ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD channel ਦੇ ਉੱਤੇ, YouTube ਤੇ। ਅੱਜ ਅਸੀਂ ਟਮਾਟਰਾਂ ਦਾ ਅਚਾਰ ਬਣਾਵਾਂਗੇ। ਟਮਾਟਰਾਂ ਦਾ ਅਚਾਰ ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਅਸੀਂ ਟਮਾਟਰਾਂ ਦਾ ਅਚਾਰ ਬਣਾਉਣ ਲੱਗੇ ਹਾਂ। ਤੇ ਆਓ ਫਿਰ ਟਮਾਟਰਾਂ ਦਾ ਅਚਾਰ ਬਣਾਈਏ ਫਿਰ। ਤੁਸੀਂ ਵੀ ਦੇਖੋ ਤੇ ਤੁਸੀਂ ਵੀ ਬਣਾਇਓ। ਇਹ 2 ਕਿਲੋ ਟਮਾਟਰ ਲਏ ਆ ਜੀ ਮੈਂ। ਇਹ ਟਮਾਟਰ ਤਾਜ਼ੇ ਨੇ ਤੇ ਮੋਟੇ-ਮੋਟੇ ਟਮਾਟਰ ਨੇ, ਬਹੁਤ ਵਧੀਆ ਨੇ, ਇੱਕੋ ਜਿਹੇ ਸਾਰੇ ਹੈਗੇ ਨੇ। ਤੇ ਅਸੀਂ ਹੁਣ ਇਹਨਾਂ ਦਾ ਅਚਾਰ ਬਣਾਵਾਂਗੇ। ਇਹਨਾਂ ਨੂੰ ਮੈਂ ਪਹਿਲਾਂ ਧੋ ਲਿਆ ਸੀ। ਧੋ ਕੇ ਤੇ ਕਾਟਨ ਦੇ ਕੱਪੜੇ ਦੇ ਨਾਲ ਮੈਂ ਇਹਨਾਂ ਦਾ ਪਾਣੀ ਜਿਹੜਾ ਸਾਰਾ ਸੁਕਾ ਲਿਆ ਏ। ਤੇ ਹੁਣ ਮੈਂ ਚਾਰ ਚਾਰ ਪੀਸਾਂ ਦੇ ਵਿੱਚ ਪਹਿਲਾਂ ਇਹਨਾਂ ਸਾਰੇ ਟਮਾਟਰਾਂ ਨੂੰ ਕੱਟ ਲਵਾਂਗੀ। ਅੱਜ ਜਿਸ ਤਰ੍ਹਾਂ ਮੈਂ ਕੱਟ ਰਹੀ ਹਾਂ, ਇਸ ਤਰ੍ਹਾਂ ਹੀ ਮੈਂ ਸਾਰੇ ਟਮਾਟਰ ਕੱਟਾਂਗੀ। ਇਹ ਅਚਾਰ ਜਿਹੜਾ ਆ, ਇਹ ਬਹੁਤ ਵਧੀਆ ਮੈਂ ਇੱਕ ਤਰੀਕੇ ਦੇ ਨਾਲ ਪਾਵਾਂਗੀ, ਇਹ ਕਦੀ ਖਰਾਬ ਵੀ ਨਹੀਂ ਹੋਏਗਾ ਤੇ ਬਹੁਤ ਹੀ ਵਧੀਆ ਅਚਾਰ ਜਿਹੜਾ ਹੈ ਨਾ ਬਣੇਗਾ। ਕਦੀ ਇਹਨੂੰ ਅਚਾਰ ਨੂੰ ਉੱਲੀ ਨਹੀਂ ਲੱਗੇਗੀ, ਕਦੀ ਕੁਛ ਨਹੀਂ ਹੋਏਗਾ। ਤੇ ਇਹ ਅਚਾਰ ਨਵੇਂ ਤਰੀਕੇ ਦੇ ਨਾਲ ਪਾਇਆ ਜਾਊਗਾ। ਤੁਸੀਂ ਵੀਡੀਓ ਜਿਹੜੀ ਆ ਪੂਰੀ ਵੇਖਿਆ ਕਰੋ, ਵੀਡੀਓ ਨੂੰ ਨਾ ਕੱਟ ਕੱਟ ਕੇ ਨਾ ਵੇਖਿਆ ਕਰੋ, ਕਿਉਂਕਿ ਫਿਰ ਤੁਹਾਨੂੰ ਪਤਾ ਨਹੀਂ ਲੱਗ ਸਕਦਾ ਨਾ ਕਿ ਮੈਂ ਇਹ ਜਿਹੜੀ ਰੈਸਪੀ ਆ ਕਿਵੇਂ ਬਣਾਈ ਹੈ। ਸਾਰੀ ਵੀਡੀਓ ਵੇਖੋਗੇ, ਫਿਰ ਤੁਹਾਨੂੰ ਪਤਾ ਚੱਲ ਸਕਦਾ ਕਿ ਇਹ ਕਿਸ ਤਰ੍ਹਾਂ ਦੀ ਰੈਸਪੀ ਹੈ ਤੇ ਕਿਵੇਂ ਬਣਾਈ ਗਈ ਹੈ। ਤੇ ਹੁਣ ਇਹਨੂੰ ਅਸੀਂ ਸਾਰੇ ਪੀਸਾਂ ਨੂੰ ਵੇਖੋ, ਮੈਂ ਚਾਰ ਚਾਰ ਪੀਸ ਕਰਕੇ ਤੇ ਕੱਟ ਲਏ ਨੇ ਟਮਾਟਰ। ਤੇ ਹੁਣ ਮੈਂ ਤੁਹਾਨੂੰ ਦੱਸਾਂਗੀ ਵੀ ਅਚਾਰ ਕਿਵੇਂ ਪੈਣਾ ਆ। ਹੁਣ ਆਹ ਲਾਸਟ ਦਾ ਟਮਾਟਰ ਮੇਰੇ ਹੱਥ ਵਿੱਚ ਹੈ, ਇਹ ਵੀ ਕੱਟਿਆ ਗਿਆ। ਇਹਨੂੰ ਕੱਟ ਕੇ ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਦਾ ਕੀ ਕਰਨਾ ਇਹਨਾਂ ਟਮਾਟਰਾਂ ਦਾ, ਪੀਸਾਂ ਦਾ। ਆਹ ਦੇਖੋ, ਇੱਕ ਇੱਕ ਪੀਸ ਆਪਾਂ ਇੱਦਾਂ ਚੱਕਣਾ ਆ ਤੇ ਕਰਦ ਜਾਂ ਚਮਚਾ, ਦੋਨਾਂ ਚੋਂ ਇੱਕ ਚੀਜ਼ ਲੈ ਲੈਣੀ ਆ। ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਇਹ ਪਲਪ ਆ ਇਹਦਾ ਅਲੱਗ ਕਰ ਦੇਣਾ, ਬੀਜ ਇਹਦੇ ਅਲੱਗ ਕਰ ਦੇਣੇ ਨੇ। ਤੇ ਇਹ ਪੀਸ ਜਿਹੜੇ ਆ ਇਸ ਤਰ੍ਹਾਂ ਹੀ ਸਿੱਧੇ ਦੇ ਸਿੱਧੇ ਹੀ ਰੱਖ ਲੈਣੇ ਨੇ। ਤੁਹਾਨੂੰ ਮੈਂ ਚਮਚੇ ਨਾਲ ਵੀ ਕੱਢਣਾ ਦੱਸ ਦੇਵਾਂਗੀ ਤੇ ਕਰਦ ਨਾਲ ਵੀ ਕੱਢਣਾ ਦੱਸ ਦਿੱਤਾ ਏ। ਤੇ ਇਹ ਪਲਪ ਅਸੀਂ ਸਾਰਾ ਹੀ ਕੱਢ ਦੇਣਾ ਆ। ਤੇ ਇਹ ਟਮਾਟਰ ਤੁਸੀਂ ਦੇਖ ਸਕਦੇ ਹੋ ਵੀ ਇਹ ਬਹੁਤ ਹੀ ਮਤਲਬ ਵਧੀਆ ਨੇ। ਇਹਨਾਂ ਦਾ ਜਿਹੜਾ ਪਲਪ ਆ ਉਹ ਵੀ ਬਹੁਤ ਵਧੀਆ ਏ। ਤੇ ਆਹ ਦੇਖੋ, ਗਿਰੀ ਕਿੰਨੀ ਕਿੰਨੀ ਮੋਟੀ ਆਈ ਹੈ ਇਹਨਾਂ ਦੇ ਉੱਤੇ, ਟਮਾਟਰਾਂ ਦੇ ਉੱਤੇ, ਤੇ ਬਹੁਤ ਵਧੀਆ ਟਮਾਟਰ ਨੇ ਇਹ। ਤੇ ਇਸ ਤਰ੍ਹਾਂ ਹੀ ਅਸੀਂ ਸਾਰਾ ਜਿਹੜੇ ਆ ਟਮਾਟਰ ਇਹਨਾਂ ਨੂੰ ਪੀਸਾਂ ਨੂੰ ਇਸ ਤਰ੍ਹਾਂ ਹੀ ਕਰ ਲਵਾਂਗੇ ਸਾਫ਼।
ਤੇ ਆਹ ਦੇਖੋ, ਮੈਂ ਤੁਹਾਨੂੰ ਚਮਚੇ ਦੇ ਨਾਲ ਕੱਢਣਾ ਵੀ ਦੱਸ ਦਿੱਤਾ ਏ। ਇਸ ਤਰ੍ਹਾਂ ਕਰਕੇ ਚਮਚਾ ਲੈ ਕੇ ਤੇ ਇਸ ਤਰ੍ਹਾਂ ਬਹੁਤ ਹੌਲੀ ਨਾਲ ਇਸ ਤਰ੍ਹਾਂ ਕੱਢ ਲੈਣਾ ਆ। ਤੇ ਆਹ ਦੇਖੋ, ਪੀਸ ਇਹ ਵੀ ਸਾਫ਼ ਹੋ ਗਿਆ। ਤੇ ਹੁਣ ਅਸੀਂ ਇਹ ਜਿਹੜੇ ਟਮਾਟਰ ਨੇ, ਇਹਨਾਂ ਨੂੰ ਨਾ ਤੇ ਕੋਈ ਨਮਕ ਲਾਉਣਾ ਏ, ਨਾ ਹਲਦੀ ਲਾਉਣੀ ਏ, ਕੁਛ ਨਹੀਂ ਲਾਉਣਾ ਹੈਗਾ। ਇਹ ਪਲਪ ਜਿਹੜਾ ਆ ਵਿਖਾਉਣ ਡਈ ਮੈਂ, ਇਹ ਅਲੱਗ ਕਰ ਲੈਣਾ ਆ। ਆਹ ਜਿਹੜੇ ਆ, ਇਹਨਾਂ ਨੂੰ ਇੱਦਾਂ ਹੀ ਧੁੱਪੇ ਰੱਖ ਦੇਣਾ ਆ। ਹੁਣ ਇਹਨਾਂ ਨੂੰ ਆਪਾਂ ਧੁੱਪੇ ਰੱਖਣ ਵਾਸਤੇ ਚੱਲਦੇ ਆਂ। ਆਹ ਕੱਪੜਾ ਦੇਖੋ, ਮੈਂ ਵਿਛਾਇਆ ਏ ਟੇਬਲ ਦੇ ਉੱਪਰ ਜਾਂ ਮੰਜੇ ਦੇ ਉੱਪਰ, ਕਿਸੇ ਵੀ ਚੀਜ਼ 'ਤੇ ਵਿਛਾ ਕੇ ਇੱਦਾਂ ਚੁੰਨੀ ਲੈ ਲਓ ਜਾਂ ਕੋਈ ਕੋਟਨ ਦਾ ਕੱਪੜਾ ਲੈ ਕੇ ਤੇ ਇਸ ਤਰ੍ਹਾਂ ਸਿੱਧੇ ਦੇ ਸਿੱਧੇ ਪੀਸ ਸਾਰੇ ਰੱਖ ਦੇਣੇ ਨੇ। ਤੇ ਆਹ ਜੋ ਪਲਪ ਹੈ, ਇਹਨੂੰ ਵੀ ਆਪਾਂ ਸੁੱਕਣੇ ਪਾਵਾਂਗੇ ਥੋੜ੍ਹੀ ਦੇਰ ਵਾਸਤੇ। ਇਹਨੂੰ ਜ਼ਰੂਰ ਨਮਕ ਥੋੜ੍ਹਾ ਜਿਹਾ ਲਾਵਾਂਗੇ। ਪਹਿਲੇ ਪੀਸਾਂ ਨੂੰ ਅਸੀਂ ਨਾ ਨਮਕ ਲਾਇਆ, ਨਾ ਹਲਦੀ ਲਾਈ ਆ, ਕਿਉਂਕਿ ਸਾਨੂੰ ਜ਼ਰੂਰਤ ਹੀ ਨਹੀਂ ਸੀ। ਤੇ ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਨਮਕ ਜ਼ਰੂਰ ਲਾਇਆ ਏ। ਨਮਕ ਲਾਉਣ ਨਾਲ ਜਿਹੜੀ ਵੀ ਚੀਜ਼ ਨੂੰ ਆਪਾਂ ਸੁੱਕਣੇ ਪਾਉਂਦੇ ਆ ਤੇ ਉਹ ਥੋੜ੍ਹਾ ਜਿਹਾ ਨਾ ਮਤਲਬ ਸੁੰਗੜ ਜਾਂਦੀ ਆ। ਉਹ ਥੋੜ੍ਹੇ ਪੀਸ ਜਿਹੜੇ ਆ ਬਹੁਤ ਸੁੰਗੜ ਜਾਂਦੇ ਆ। ਕਿਸੇ ਵੀ ਭਾਵੇਂ ਜਿਹੜੀ ਵੀ ਚੀਜ਼ ਨੂੰ ਆਪਾਂ ਅਚਾਰ ਪਾਉਣਾ ਹੋਵੇ, ਉਹ ਅਚਾਰ ਜਿਹੜਾ ਆ ਨਮਕ ਲੱਗਾ ਹੋਏਗਾ ਤੇ ਉਹ ਇਕੱਠਾ ਜਿਹਾ ਹੋ ਜਾਏਗਾ। ਇਹ ਚੀਜ਼ ਆ। ਤੇ ਆਹ ਦੇਖੋ, ਆਪਾਂ ਇਹਨਾਂ ਨੂੰ ਵੀ ਧੁੱਪੇ ਰੱਖ ਤਿਆ। ਇਹਨਾਂ ਨੂੰ ਮੈਂ ਨਾ ਘੱਟੋ ਘੱਟ 5 ਘੰਟੇ ਦੀ ਧੁੱਪ ਲਵਾਈ ਹੈ। ਹੁਣ 5 ਘੰਟੇ ਦੇ ਬਾਅਦ ਇਹ ਜਿਹੜਾ ਅਚਾਰ ਆ ਆਪਾਂ ਤਿਆਰ ਕਰਾਂਗੇ। ਤੇ ਆਹ ਦੇਖੋ, ਆਪਾਂ ਹੁਣ ਧੁੱਪੇ ਰੱਖੇ ਹੋਏ ਨੇ। ਤੇ ਇਹਨਾਂ ਦਾ ਇਹ ਫਾਇਦਾ ਧੁੱਪੇ ਰੱਖਣ ਦਾ ਕਿ ਬੜੇ ਵਧੀਆ ਸੁੱਕ ਜਾਂਦੇ ਨੇ ਤੇ ਪਾਣੀ ਵੀ ਜਿਹੜਾ ਸੁੱਕ ਜਾਂਦਾ ਇਹਨਾਂ ਦੇ ਵਿੱਚ ਹੋਵੇ ਤਾਂ। ਹੁਣ ਆਪਾਂ ਮਸਾਲੇ ਲਏ ਨੇ, ਆਹ ਮੈਂ ਤੁਹਾਨੂੰ ਚਮਚਾ ਵਿਖਾ ਤਾ, ਇਹ ਯਾਦ ਰੱਖਿਓ ਕਿ ਇਹੀ ਚਮਚਾ ਮੈਂ ਸਾਰੇ ਨਾਪ 'ਚ ਹੀ ਲੈ ਲੈਣਾ ਇਹੋ ਹੀ। ਆਹ 3 ਚਮਚੇ ਮੈਂ ਸੌਂਫ ਦੇ ਲਏ ਆ, 2 ਚਮਚੇ ਮੈਂ ਸਾਬਤ ਧਨੀਆ ਲਿਆ ਤੇ 2 ਚਮਚੇ ਮੈਂ ਜੀਰਾ ਸਾਬਤ ਲਿਆ ਤੇ 1 ਚਮਚਾ ਮੈਂ ਕਾਲੀ ਮਿਰਚ ਲਈ ਆ ਤੇ 15-20 ਮਿਰਚਾਂ ਜਿਹੜੀਆਂ ਨੇ ਲਾਲ ਵਾਲੀਆਂ ਸੁੱਕੀਆਂ, ਉਹ ਲਈਆਂ ਨੇ। 2 ਕਿਲੋ ਟਮਾਟਰ ਆ ਮੇਰੇ, ਉਹਨਾਂ ਵਾਸਤੇ ਇਹ ਮਸਾਲਾ ਇੰਨਾ ਬਹੁਤ ਏ। ਅਜੇ ਮਸਾਲੇ ਹੋਰ ਪੈਣੇ ਆ ਇਹਦੇ ਵਿੱਚ, ਤੁਹਾਨੂੰ ਨਾਲ ਦੀ ਨਾਲ ਮੈਂ ਦੱਸੀ ਜਾਵਾਂਗੀ। ਹੁਣ ਆਹ ਦੇਖੋ, ਦੋ ਮੇਰੇ ਕੋਲ ਚਮਚੇ ਜਿਹੜੇ ਰਾਈ ਦੇ ਆ, ਪੀਲੀ ਵਾਲੀ ਰਾਈ ਆ। ਇਹ ਅੱਧਾ ਚਮਚਾ ਮੇਰੇ ਕੋਲ ਮੇਥਿਆਂ ਦਾ ਆ। ਚਮਚਾ ਮੇਰਾ ਉਹੀ ਆ ਨਾਪ ਵਾਸਤੇ ਜਿਹੜਾ ਪਹਿਲਾਂ ਵਿਖਾ ਦਿੱਤਾ ਮੈਂ, ਉਹੀ ਚਮਚੇ ਨਾਲ ਨਾਪ ਲੈ ਰਹੀ ਮੈਂ ਸਾਰੇ ਮਸਾਲਿਆਂ ਦਾ। ਥੋੜ੍ਹੇ ਥੋੜ੍ਹੇ ਇਹਨਾਂ ਨੂੰ ਆਪਾਂ ਜਿਹੜਾ ਆ ਇਹਨਾਂ ਦੀ ਸਲਾਬ ਦੂਰ ਕਰਨ ਵਾਸਤੇ ਪਾਣੀ ਥੋੜ੍ਹਾ ਜਿਹਾ ਜਿਹੜਾ ਵੀ ਮਤਲਬ ਸਲਾਬ ਵਗੈਰਾ ਹੁੰਦੀ ਆ, ਉਹ ਆਪਾਂ ਸੁਕਾ ਦੇਵਾਂਗੇ ਇਹਨਾਂ ਨੂੰ ਥੋੜ੍ਹਾ ਜਿਹਾ ਮਸਾਲਿਆਂ ਨੂੰ ਗਰਮ ਕਰਕੇ। ਹੁਣ ਇਹ ਮਸਾਲੇ ਜਿਹੜੇ ਆ, ਇਹ ਥੋੜ੍ਹੇ ਥੋੜ੍ਹੇ ਸੁੱਕੇ ਹੋ ਗਏ ਨੇ ਤੇ ਹੁਣ ਗੈਸ ਬੰਦ ਕਰ ਦਿੱਤਾ। ਤੇ ਹੁਣ ਇਹਨਾਂ ਨੂੰ ਠੰਡੇ ਹੋਣ ਵਾਸਤੇ ਅਸੀਂ ਇੱਕ ਭਾਂਡੇ ਦੇ ਵਿੱਚ ਕੱਢ ਦੇਵਾਂਗੇ।
ਹੁਣ ਇਹਨਾਂ ਨੂੰ ਠੰਡੇ ਹੋਣ ਦੇ ਬਾਅਦ ਇਹਨਾਂ ਨੂੰ ਇੱਕ ਮਿਕਸੀ ਦੇ ਜੱਗ ਵਿੱਚ ਪਾ ਦਿੰਦੇ ਹਾਂ, ਕਿਉਂਕਿ ਮਸਾਲਾ ਜਿਹੜਾ ਪੀਠਣਾ ਵੀ ਬਹੁਤ ਜ਼ਰੂਰੀ ਹੈ। ਇਹ ਅਚਾਰ ਪਾ ਕੇ ਦੇਖਿਓ, ਇਹ ਰੈਸਪੀ ਬਹੁਤ ਵਧੀਆ ਆ। ਇਹ ਕਦੀ ਵੀ ਜਿਹੜਾ ਅਚਾਰ ਮੈਂ ਪਾ ਰਹੀ ਹਾਂ, ਇਹ ਜਿੱਦਾਂ ਮਤਲਬ ਜਿਹੜਾ ਘੁਲ ਜਾਂਦਾ ਅਚਾਰ, ਇਹ ਉਹ ਨਹੀਂ ਹੈ। ਇਹ ਜਿੱਦਾਂ ਦੇ ਪੀਸ ਤੁਸੀਂ ਪਾਓਗੇ, ਉਸ ਤਰ੍ਹਾਂ ਦੇ ਹੀ ਰਹਿਣਗੇ। ਅਤੇ ਜਦੋਂ ਅਚਾਰ ਬਣ ਜਾਏਗਾ, ਤੁਸੀਂ ਇਹ ਦੇਖਿਓ, ਤੁਸੀਂ ਆਪ ਹੀ ਕਹਿਣਾ ਭਈ ਠੀਕ ਹੈ ਇਹ। ਅਤੇ ਦੇਖੋ, ਮਸਾਲਾ ਪੀਠ ਕੇ ਆ ਗਿਆ ਇਹ। ਮਸਾਲਾ ਆਪਾਂ ਇਹਦੇ 'ਚ ਕੱਢ ਲੈਂਦੇ ਹਾਂ। ਮਸਾਲੇ ਨੂੰ ਬਹੁਤ ਜ਼ਿਆਦਾ ਬਰੀਕ ਕਦੀ ਨਹੀਂ ਕਰਨਾ ਚਾਹੀਦਾ, ਥੋੜ੍ਹਾ ਜਿਹਾ ਨਾ ਮੋਟਾ ਰੱਖਣਾ ਚਾਹੀਦਾ ਹੈ, ਕਿਉਂਕਿ ਉਹੀ ਅਚਾਰ ਦੇ ਵਿੱਚ ਬੜਾ ਟੇਸਟ ਦਿੰਦਾ ਏ। ਹੁਣ ਇਹ ਸੁੱਕ ਕੇ ਆ ਗਏ ਨੇ ਜਿਹੜੇ ਪੀਸ ਅਸੀਂ ਧੁੱਪੇ ਰੱਖੇ ਹੋਏ ਸੀ ਟਮਾਟਰ ਦੇ, ਅਤੇ ਇਹ ਵੀ ਸਾਡੇ ਆ ਗਏ ਨੇ ਸੁੱਕ ਕੇ। ਵੇਖੋ, ਗਿਰੀ ਕਿੱਡੀ ਸੋਹਣੀ ਆ ਅਤੇ ਛਿਲਕੇ ਵੀ ਕਿੱਡੇ ਸੋਹਣੇ ਚਮਕਦਾਰ ਨੇ ਇਹਨਾਂ ਦੇ, ਅਤੇ ਬਹੁਤ ਹੀ ਵਧੀਆ ਚੀਜ਼ ਬਣੀ ਹੈ ਇਹ। ਅਤੇ ਹੁਣ ਆਪਾਂ ਇਹਦਾ ਅਚਾਰ ਪਾਉਂਦੇ ਹਾਂ। ਅਚਾਰ ਤਾਂ ਤੁਸੀਂ ਹੋਰਾਂ ਚੀਜ਼ਾਂ ਦੇ ਵੀ ਬੜੇ ਖਾਧੇ ਹੋਣਗੇ, ਪਰ ਇਹਨੂੰ ਵੀ ਜ਼ਰੂਰ ਮੌਕਾ ਦਿਓ। ਇਹ ਵੀ ਅਚਾਰ ਜ਼ਰੂਰ ਖਾਇਓ ਬਣਾ ਕੇ ਅਤੇ ਦੇਖਿਓ ਕਿੰਨਾ ਟੇਸਟੀ ਅਚਾਰ ਬਣਦਾ। ਇਹ ਪਲਪ ਵੀ ਵੇਖੋ ਸੁੱਕ ਗਿਆ, ਪਾਣੀ ਇਹਦੇ 'ਚ ਵੀ ਹੁਣ ਹੈ ਨਹੀਂ ਆ। ਅਤੇ ਆਓ ਫਿਰ ਹੁਣ ਆਪਾਂ ਅਚਾਰ ਬਣਾਉਂਦੇ ਹਾਂ। ਹੁਣ ਤੇਲ ਲਵਾਂਗੇ ਅਸੀਂ, ਲੋੜ ਮੁਤਾਬਕ ਤੇਲ ਲੈ ਲਵਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਤੇਲ ਥੋੜ੍ਹਾ ਜਿਹਾ ਵੱਧ ਹੀ ਪੈਂਦਾ। ਅਚਾਰ ਕੋਈ ਵੀ ਹੋਵੇ, ਤੇਲ ਤਾਂ ਲੈ ਹੀ ਲੈਂਦਾ ਆ। ਸੁੱਕਾ ਅਚਾਰ ਤਾਂ ਕਦੀ ਟਿਕਦਾ ਵੀ ਨਹੀਂ ਆ। ਆਹ ਪੌਣੀਆਂ ਕੁ ਤਿੰਨ ਕੜਛੀਆਂ ਮੈਂ ਲੈ ਲਈਆਂ ਤੇਲ ਦੀਆਂ ਅਤੇ ਇਹਨੂੰ ਆਪਾਂ ਗਰਮ ਕਰਾਂਗੇ ਤੇਲ ਨੂੰ। ਹੁਣ ਅਸੀਂ ਅੱਧਾ ਚਮਚਾ ਜਿਹੜੀ ਆ ਅਜਵਾਇਣ ਪਹਿਲਾਂ ਪਾ ਦੇਵਾਂਗੇ ਅਤੇ ਅਜਵਾਇਣ ਥੋੜ੍ਹੀ ਜਿਹੀ ਤਿੜਕ ਜਾਏਗੀ। ਆਹ ਦੇਖੋ, ਥੋੜ੍ਹਾ ਜਿਹਾ ਤਿੜਕ ਰਹੀ ਹੈ। ਅਤੇ ਹੁਣ ਆਹ ਦੇਖੋ, ਮੇਰੇ ਕੋਲ ਨਾ ਛੋਲਿਆਂ ਦੀ ਦਾਲ ਆ, ਉਹੀ ਚਮਚੇ ਦਾ ਨਾਪ ਹੈ ਜਿਹੜਾ ਵਿਖਾਇਆ ਸੀ। 3 ਚਮਚੇ ਛੋਲਿਆਂ ਦੀ ਦਾਲ ਹੈ ਅਤੇ 3 ਚਮਚੇ ਮਾਂਹ ਧੋਤਿਆਂ ਦੀ ਦਾਲ ਹੈ। ਇਹਨਾਂ ਨੂੰ ਪਹਿਲਾਂ ਪਾਵਾਂਗੇ ਤੇਲ ਦੇ ਵਿੱਚ, ਇਹਨਾਂ ਨੂੰ ਲਾਲ ਕਰ ਲਵਾਂਗੇ, ਦਾਲ ਨੂੰ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ ਜਰਾ। ਇਹ ਮਦਰਾਸ ਵਾਲੀ ਸਾਈਡ 'ਤੇ ਅਚਾਰ ਪੈਂਦਾ ਏ ਅਤੇ ਦਾਲ ਵਾਲਾ ਅਚਾਰ ਅਤੇ ਬਹੁਤ ਦੇਰ ਤੱਕ ਖਰਾਬ ਨਹੀਂ ਹੁੰਦਾ। ਇਹ ਬਹੁਤ ਵਧੀਆ ਰੈਸਪੀ ਆ। ਇਹ ਜਿਹੜੀ ਦਾਲ ਪਾਈ ਗਈ ਆ, ਇਹਦਾ ਟੇਸਟ ਬਹੁਤ ਜ਼ਿਆਦਾ ਹੋ ਜਾਂਦਾ ਆ ਜਦੋਂ ਇਹ ਬਣ ਜਾਂਦਾ ਅਚਾਰ। ਹੁਣ ਆਹ ਜੋ ਪਲਪ ਅਸੀਂ ਨਮਕ ਲਗਾ ਕੇ ਰੱਖਿਆ ਸੀ, ਇਹ ਵੀ ਅਸੀਂ ਵਿੱਚ ਪਾ ਦੇਵਾਂਗੇ ਫਰਾਈ ਪੈਨ ਦੇ, ਕਿਉਂਕਿ ਦਾਲ ਤੇ ਸਾਡੀ ਲਾਲ ਹੋ ਗਈ ਹੈ। ਹੁਣ ਅਸੀਂ ਇਹ ਜਿਹੜਾ ਟਮਾਟਰ ਦਾ ਪਲਪ ਹੈ, ਇਹਨੂੰ ਵੀ ਆਪਾਂ ਭੁੰਨ ਲਵਾਂਗੇ ਪਹਿਲਾਂ।
ਗੈਸ ਥੱਲੇ ਅਜੇ ਬਲ ਰਿਹਾ ਏ, ਥੋੜ੍ਹਾ ਜਿਹਾ ਘੱਟ ਕਰਕੇ ਰੱਖਿਆ ਹੋਇਆ ਗੈਸ। ਇਹਨੂੰ ਜਰਾ ਕੁ ਸੇਕ ਲੱਗ ਜਾਏਗਾ ਤੇ ਮਤਲਬ ਖਰਾਬ ਹੋਣ ਦੇ ਚਾਂਸ ਇਹਦੇ ਖਤਮ ਹੋ ਜਾਣੇ ਨੇ ਸਾਰੇ ਹੀ, ਕਿਉਂਕਿ ਅਚਾਰ ਫਿਰ ਤਾਂ ਹੀ ਟੇਸਟ ਬਣੂਗਾ ਪੂਰਾ ਅਚਾਰ ਦਾ। ਹੁਣ ਅਸੀਂ ਇਹ ਜੋ ਪੀਸ ਨੇ, ਇਹ ਵੀ ਤੁਹਾਨੂੰ ਵਿਖਾ ਤੇ ਨੇ, ਇਹ ਅਚਾਰ ਦੇ ਵਿੱਚ ਪਾਵਾਂਗੇ। ਪਰ ਅਸੀਂ ਗੈਸ ਬੰਦ ਕਰ ਦਿੱਤਾ ਤੇ ਜਿਹੜਾ ਮਸਾਲਾ ਪੀਠਿਆ ਹੋਇਆ ਸੀ ਪਹਿਲਾਂ, ਉਹ ਪਾਵਾਂਗੇ। ਫਰਾਈ ਪੈਨ ਦੇ ਵਿੱਚ ਮਸਾਲਾ ਮਿਕਸ ਕਰ ਲਵਾਂਗੇ। ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ। ਅੱਧਾ ਅੱਧਾ ਚਮਚਾ ਪਾਇਆ ਦੋ ਵਾਰੀ, ਇਹਦਾ ਮਤਲਬ ਇੱਕ ਹੀ ਚਮਚਾ ਪਾਇਆ ਮੈਂ ਹਲਦੀ ਦਾ। ਇਹ 3 ਚਮਚੇ ਮੈਂ ਚਿੱਟੇ ਨਮਕ ਦੇ, ਵਾਈਟ ਨਮਕ ਦੇ ਪਾਏ ਆ। ਆਹ 1.5 ਚਮਚਾ ਮੈਂ ਕਾਲਾ ਨਮਕ ਪਾਇਆ। ਇਹ ਮਿਲਾ ਕੇ ਤੇ 4.5 ਚਮਚੇ ਹੋ ਗਏ ਨੇ ਨਮਕ ਦੇ। ਇਹ ਮੈਂ ਆਮਚੂਰਾ ਪਾਇਆ 1 ਚਮਚਾ, ਇਹ 1 ਚਮਚਾ ਹੀ ਕਲੌਂਜੀ ਪਾਈ ਆ। 1 ਚਮਚਾ ਮੈਂ ਦੇਗੀ ਮਿਰਚ ਪਾਈ ਆ। ਇਹਨਾਂ ਮਸਾਲਿਆਂ ਸਾਰਿਆਂ ਨੂੰ ਅਸੀਂ ਇਸ ਤਰ੍ਹਾਂ ਕਰਕੇ ਮਿਕਸ ਕਰਕੇ ਤੇ ਵਧੀਆ ਤਰ੍ਹਾਂ ਮਿਕਸ ਕਰ ਲਵਾਂਗੇ, ਮਿਲਾ ਲਵਾਂਗੇ, ਕਿਉਂਕਿ ਨਮਕ ਸਾਰਾ ਜਿਹੜਾ ਰਲ ਜਾਵੇ। RIAR FOOD ਹੈ ਜੀ ਚੈਨਲ ਸਾਡਾ, RIAR FOOD ਚੈਨਲ ਹੈ ਜੀ ਸਾਡਾ ਯੂਟਿਊਬ ਤੇ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਆਪਾਂ ਸਿਰਕਾ ਵੀ ਪਾ ਦੇਵਾਂਗੇ ਥੋੜ੍ਹਾ ਜਿਹਾ। ਇੱਕ ਗੱਲ ਹੈ ਕਿ ਜੇ ਤਾਂ ਕੋਈ ਕਈ ਵਾਰੀ ਸਾਡੇ ਕੋਲ ਚੀਜ਼ ਘੱਟ ਵੱਧ ਹੋ ਜਾਂਦੀ ਆ, ਮਸਾਲੇ ਤਾਂ ਮੈਂ ਤੁਹਾਨੂੰ ਮਿਣਤੀ ਨਾਲ ਦੱਸ ਦਿੱਤੇ ਆ, ਤੇ ਆਹ ਜੋ ਆਪਾਂ ਸਿਰਕਾ ਪਾ ਰਹੇ ਹਾਂ ਤੇ ਜੋ ਤੇਲ ਪਾਇਆ, ਤੁਹਾਨੂੰ ਲੱਗੇ ਕਿ ਅਚਾਰ ਸੁੱਕਾ ਸੁੱਕਾ ਏ ਜਾਂ ਇਹਨੂੰ ਥੋੜ੍ਹਾ ਜਿਹਾ ਤੇਲ ਹੋਰ ਚਾਹੀਦਾ ਜਾਂ ਕਿਸ ਤਰ੍ਹਾਂ, ਮਤਲਬ ਸਿਰਕਾ ਚਾਹੀਦਾ, ਤੇ ਥੋੜ੍ਹੀਆਂ ਥੋੜ੍ਹੀਆਂ ਦੋਨੋਂ ਚੀਜ਼ਾਂ ਹੋਰ ਪਾ ਸਕਦੇ ਹੋ। ਤੇਲ ਨੂੰ ਗਰਮ ਕਰਕੇ, ਠੰਡਾ ਕਰਕੇ ਫਿਰ ਪਾ ਸਕਦੇ ਹੋ। ਤੇ ਸਿਰਕਾ ਉੱਦਾਂ ਹੀ ਤੁਸੀਂ ਜਿਸ ਤਰ੍ਹਾਂ ਮੈਂ ਪਹਿਲਾਂ ਪਾਇਆ, ਇਸੇ ਤਰ੍ਹਾਂ ਹੀ ਤੁਸੀਂ ਥੋੜ੍ਹਾ ਬਹੁਤਾ ਹੋਰ ਪਾ ਸਕਦੇ ਹੋ, ਜੇ ਲੱਗੇ ਵੀ ਅਚਾਰ ਜਿਹੜਾ ਆ ਸੁੱਕਾ ਰਹਿ ਗਿਆ ਏ। ਇਹ ਕੋਈ ਚੀਜ਼ਾਂ ਵੱਡੀ ਗੱਲ ਨਹੀਂ ਹੁੰਦੀ ਕਿ ਇਹ ਦੁਬਾਰਾ ਕਿਉਂ ਪਾਈਏ ਜਾਂ ਕਿਸ ਤਰ੍ਹਾਂ। ਤੁਸੀਂ ਬਿਲਕੁਲ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਚੀਜ਼ਾਂ ਕਦੀ ਖਰਾਬ ਨਹੀਂ ਹੁੰਦੀਆਂ।
ਇਹ ਅਚਾਰ ਦੇਖੋ ਪੀਸ ਕਿੱਡੇ ਸੋਹਣੇ ਆ, ਇਹ ਸਾਰੇ ਮਸਾਲੇ ਦੇ ਨਾਲ ਜਿਹੜੇ ਆ ਭਰ ਜਾਣੇ ਨੇ ਤੇ ਇਹ ਬਹੁਤ ਹੀ ਵਧੀਆ ਅਚਾਰ ਬਣ ਜਾਣਾ ਏ। ਤੁਸੀਂ ਦੇਖ ਸਕਦੇ ਹੋ ਕਿ ਜੇ ਨਮਕ ਲਾ ਕੇ ਮੈਂ ਟਮਾਟਰ ਸੁਕਾਉਂਦੀ ਤਾਂ ਇਹ ਸਾਰਾ ਅਚਾਰ ਇਕੱਠਾ ਜਿਹਾ ਹੋ ਜਾਣਾ ਸੀ। ਤੇ ਟਮਾਟਰ ਵੇਖੋ ਕਿੰਨੇ ਸੋਹਣੇ ਪੀਸ ਹੀ ਬਣੇ ਹੋਏ ਆ, ਜਿੱਦਾਂ ਹੁਣੇ ਕੱਟੇ ਹੋਏ ਆ। ਤੇ ਹੁਣ ਅਸੀਂ ਇਹ ਅਚਾਰ ਤਿਆਰ ਕਰ ਲਿਆ ਏ। ਇਹਨੂੰ ਇੱਕ ਕੱਚ ਦਾ ਬਿਆਮ ਲੈ ਕੇ ਉਹਦੇ ਵਿੱਚ ਪਾਵਾਂਗੇ। ਕੱਚ ਦੇ ਬਿਆਮ ਦੇ ਵਿੱਚ ਨਾ ਅਚਾਰ ਦੀ ਲਾਈਫ ਬੜੀ ਵੱਧ ਜਾਂਦੀ ਏ ਤੇ ਬਹੁਤ ਵਧੀਆ ਰਹਿੰਦਾ ਏ। ਤੇ RIAR FOOD ਚੈਨਲ ਨੂੰ ਜ਼ਰੂਰ ਯਾਦ ਰੱਖਿਆ ਕਰੋ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਮੇਰੇ ਭੈਣ ਭਰਾ ਨਵੇਂ ਵੇਖਦੇ ਨੇ, ਜਿਹੜੇ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮਿਹਰਬਾਨੀ ਹੈ ਜੀ ਤੁਹਾਡੀ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕਰ ਰੱਖਿਆ ਆ, ਉਹ ਤੇ ਬਹੁਤ ਹੀ ਵਧੀਆ ਗੱਲ ਹੈ। ਹੁਣ ਅਸੀਂ ਸਾਰਾ ਅਚਾਰ ਐਸੇ ਤਰ੍ਹਾਂ ਹੀ ਇਹਦੇ ਵਿੱਚੋਂ ਕੱਢ ਲਵਾਂਗੇ। ਠੰਡਾ ਵੀ ਹੋ ਗਿਆ ਸੀ ਅਚਾਰ ਨਾਲ ਨਾਲ ਹੀ। ਕੋਈ ਵੀ ਅਚਾਰ ਬਣਾਓਗੇ ਤੇ ਗਰਮ ਗਰਮ ਅਚਾਰ ਜਿਹੜਾ ਆ ਬਿਆਮ ਦੇ ਵਿੱਚ ਕਦੀ ਨਹੀਂ ਪਾਉਣਾ, ਉਹਨੂੰ ਠੰਡਾ ਹੋਣ ਤੱਕ ਦੀ ਉਹਦੀ ਵੇਟ ਕਰੋ, ਫਿਰ ਅਚਾਰ ਜਿਹੜਾ ਆ ਉਹਨੂੰ ਤੁਸੀਂ ਬਦਲ ਸਕਦੇ ਹੋ ਬਿਆਮ ਦੇ ਵਿੱਚ। ਤੇ ਕੱਚ ਦੇ ਬਿਆਮ ਦੇ ਵਿੱਚ ਅਚਾਰ ਹਰ ਕੋਈ ਜਿਹੜਾ ਆ ਰਹਿ ਲੈਂਦਾ ਆ, ਕਿਉਂਕਿ ਇਹ ਰਹਿ ਜਾਂਦਾ ਆ, ਇਹਨੂੰ ਉੱਲੀ ਵਗੈਰਾ ਨਹੀਂ ਪੈਂਦੀ। ਤੇ ਇਹਨੂੰ ਇੱਕ ਧੁੱਪ ਲਵਾਓਗੇ ਤੇ ਫਿਰ ਇਹ ਅਚਾਰ ਜਿਹੜਾ ਆ, ਇਹ ਜਿਹੜੀ ਦਾਲ ਆ ਬਹੁਤ ਹੀ ਵਧੀਆ ਫੁੱਲ ਕੇ ਐਨ ਵਧੀਆ ਹੋ ਜਾਣੀ ਆ ਤੇ ਬਹੁਤ ਹੀ ਵਧੀਆ ਅਚਾਰ ਜਿਹੜਾ ਤਿਆਰ ਹੋਣਾ ਏ। ਇਹ ਰੈਸਪੀ ਮੈਨੂੰ ਉਮੀਦ ਆ ਕਿ ਤੁਹਾਡੇ ਜ਼ਰੂਰ ਪਸੰਦ ਆਏਗੀ। ਨਵੀਂ ਰੈਸਪੀ ਆ ਤੇ ਬਹੁਤ ਵਧੀਆ ਏ। ਇਹ ਤੁਸੀਂ ਅਚਾਰ ਵੱਧ ਟਮਾਟਰਾਂ ਦਾ ਵੀ ਬਣਾ ਸਕਦੇ ਹੋ, ਇਸੇ ਤਰ੍ਹਾਂ ਹੀ ਤੁਸੀਂ ਜਿੰਨੇ ਮਰਜ਼ੀ ਟਮਾਟਰਾਂ ਦਾ ਅਚਾਰ ਬਣਾ ਸਕਦੇ ਹੋ। ਇਹ ਕਦੀ ਵੀ ਨਹੀਂ ਖਰਾਬ ਹੋਣ ਵਾਲੀ ਚੀਜ਼ ਤੇ ਨਾ ਹੀ ਇਹ ਖਰਾਬ ਹੋਏਗਾ। ਤੇ ਆਹ ਦੇਖੋ, ਇਸ ਤਰ੍ਹਾਂ ਤੁਸੀਂ ਤੇਲ ਅਗਰ ਪਾਉਣਾ ਚਾਹੋ ਤੇ ਹੋਰ ਵੀ ਪਾ ਸਕਦੇ ਹੋ, ਸਿਰਕਾ ਵੀ ਵਿੱਚ ਮਿਕਸ ਕਰਕੇ ਪਾ ਸਕਦੇ ਹੋ। ਤੇ ਅਚਾਰ ਵੇਖੋ ਕਿੰਨਾ ਸੋਹਣਾ ਤਿਆਰ ਹੋਇਆ ਏ ਤੇ ਬਣ ਗਿਆ ਏ। ਅਚਾਰ ਤਾਂ ਹੁਣ ਵੀ ਤਿਆਰ ਹੀ ਹੈ, ਪਰ ਇਹ ਥੋੜ੍ਹਾ ਜਿਹਾ ਦਾਲ ਦਾ ਕਰਕੇ 2 ਕੁ ਦਿਨ ਇਹਨੂੰ ਰੱਖਣਾ ਪੈਣਾ ਏ, ਕਿਉਂਕਿ ਦਾਲ ਜਿਹੜੀ ਆ ਪੋਲੀ ਹੁੰਦਿਆਂ ਥੋੜ੍ਹਾ ਜਿਹਾ ਟਾਈਮ ਲੱਗਣਾ, ਹੋਰ ਕੋਈ ਗੱਲ ਨਹੀਂ ਆ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਮੀਦ ਆ ਕਿ ਤੁਹਾਨੂੰ ਇਹ ਪਸੰਦ ਆਏਗੀ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।